ਆਓ ਸੁਣੀਏ ਬਲਦੇਵ ਸਿੰਘ ਗਰੇਵਾਲ ਦੀ ਕਹਾਣੀ ਰਖਵਾਲਾ। ਗੱਲ ਹੀ ਨਾਗਵਾਰ ਸੀ। ਬਖਸ਼ੀ ਨੇ ਸੁਣੀ ਤਾਂ ਉਸ ਨੂੰ ਧੁਰ ਤੱਕ ਚੀਰਦੀ ਚਲੇ ਗਈ। ਉਹ ਅਵਾਕ ਜਿਹਾ ਹੋ ਕੇ ਰਹਿ ਗਿਆ। ਉਸ ਨੂੰ ਕੁਝ ਸੁੱਝੇ ਹੀ ਨਾ, ਉਹ ਕੀ ਕਰੇ ਕੀ ਨਾ ਕਰੇ। ਉਸ ਦੀ ਜ਼ਿੰਦਗੀ ਵਿੱਚ ਸ਼ਾਇਦ ਇਹ ਪਹਿਲੀ ਵਾਰ ਹੋਇਆ ਸੀ ਕਿ ਉਹ ਦੁਚਿੱਤੀ ਜਿਹੀ ਵਿੱਚ ਪੈ ਗਿਆ ਸੀ। ਉਹ ਭਰਿਆ ਪੀਤਾ ਉੱਠ ਕੇ ਬਾਹਰ ਖੇਤਾਂ ਵੱਲ ਨੂੰ ਚੱਲ ਪਿਆ, ਪਰ ਸੋਚ ਸੀ ਕਿ ਉਸ ਦਾ ਖਹਿੜਾ ਛੱਡ ਹੀ ਨਹੀਂ ਸੀ ਰਹੀ। ਬਖਸ਼ੀ ਪਿੰਡ ਦਾ ਮੁਹਤਬਰ ਬੰਦਾ ਸੀ। ਪਿੰਡ ਵਿੱਚ ਉਸ ਦੀ ਧਾਕ ਸੀ। ਹਰ ਕੋਈ ਉਸ ਦੀ ਇੱਜ਼ਤ ਕਰਦਾ ਸੀ। ਨਾ ਉਹ ਪੜ੍ਹਿਆ ਸੀ ਨਾ ਲਿਖਿਆ ਸੀ, ਪਰ ਫਿਰ ਵੀ ਸਾਰੇ ਉਸ ਦੀ ਲਿਆਕਤ ਦੀ ਕਦਰ ਕਰਦੇ ਸਨ। ਸਾਰੇ ਉਸ ਦੀ ਸੁੱਖ ਸਲਾਹ ਲੈਂਦੇ ਸਨ। ਕੋਈ ਲੜਾਈ ਝਗੜਾ ਹੋ ਜਾਏ, ਕੋਈ ਗੱਲ ਸਿਰੇ ਨਾ ਲੱਗੇ, ਬਖਸ਼ੀ ਜਾ ਖਲੋਵੇ, ਗੱਲ ਮਿੰਟ ਵਿੱਚ ਨਿਬੜ ਜਾਂਦੀ ਸੀ। ਉਸ ਦਾ ਦਬਦਬਾ ਹੀ ਐਸਾ ਸੀ। ਜਦ ਤੋਂ ਉਸਨੇ ਸੁਰਤ ਸੰਭਾਲੀ ਸੀ, ਉਸਨੇ ਪਿੰਡ ਵਿੱਚ ਵਾਹ ਲੱਗਦਿਆਂ ਕੋਈ ਮੰਦੀ ਘਟਨਾ ਨਹੀਂ ਸੀ ਵਾਪਰਨ ਦਿੱਤੀ। ਉਸਨੇ ਅਜੇ ਜਵਾਨੀ ਵਿੱਚ ਪੈਰ ਹੀ ਰੱਖਿਆ ਸੀ ਕਿ ਉਸਦੀ ਤਾਕਤ ਦੀ ਚਰਚਾ ਸ਼ੁਰੂ ਹੋ ਗਈ ਸੀ। ਧਾਮੀਆਂ ਦੀ ਛਿੰਝ ਵਿੱਚ ਜੱਗਾ ਕਾਣਾ ਭੂਤਰ ਗਿਆ। ਪੂਰੇ ਪਿੜ ਵਿੱਚ ਝੰਡੀ ਚੁੱਕੀ ਫਿਰਿਆ ਕਿ ਕੋਈ ਉਸ ਦੇ ਮੁਕਾਬਲੇ ਵਿੱਚ ਨਿਤਰੇ। ਪੂਰੇ ਦੋ ਗੇੜੇ ਪਿੜ ਦੇ ਮਾਰ ਗਿਆ। ਕਿਸੇ ਗੱਭਰੂ ਦੀ ਹਿੰਮਤ ਨਾ ਪਈ ਜੋ ਅੱਗੇ ਹੋ ਕੇ ਉਸ ਤੋਂ ਰੁਮਾਲੀ ਪਕੜ ਲਵੇ। ਉਦੋਂ ਬਖਸ਼ੀ ਅਜੇ ਚੜ੍ਹਦੀ ਉਮਰੇ ਹੀ ਸੀ। ਦੇਹ ਦਾ ਸੋਹਣਾ ਸੀ। ਆਂਦੇ ਉਦੋਂ ਉਸਦੇ ਸਰੀਰ ਤੇ ਮੱਖੀ ਵੀ ਬਹਿੰਦੀ ਸੀ ਤਾਂ ਤਿਲਕ ਜਾਂਦੀ ਸੀ। ਪਿੰਡ ਦੇ ਸਿਆਣਿਆਂ ਨੇ ਉਸ ਵੱਲ ਦੇਖਿਆ, ਕਹਿਣ ਲੱਗੇ, ਪੁੱਤਰਾ, ਇੰਜ ਤਾਂ ਪੂਰੇ ਇਲਾਕੇ ਦੀ ਬੇਰੋਬੀ ਹੋ ਜਾਊ। ਜੱਗਾ ਕਾਣਾ ਕੀ ਐਵੇਂ ਇਲਾਕੇ ਦੀ ਪਿੱਠ ਲਗਾ ਜਾਊ। ਬਖਸ਼ੀ ਨੇ ਅੱਗਾ ਦੇਖਿਆ ਨਾ ਪਿੱਛਾ, ਕੁੜਤਾ ਉਹ ਲਾਹ ਮਾਰਿਆ ਤੇ ਛਾਲ ਮਾਰ ਕੇ ਪਿੜ ਵਿੱਚ ਜਾ ਵੜਿਆ। ਉੱਚੀ ਦੇਣੀ ਲਲਕਾਰਾ ਮਾਰਿਆ। ਜੱਗਾ ਕਾਣਾ ਥਾਪੀ ਮਾਰ ਕੇ ਉਸ ਵੱਲ ਆਇਆ। ਜੱਗਾ ਹੱਥਾਂ ਨੂੰ ਮਿੱਟੀ ਲਗਾਉਣ ਝੁਕਿਆ। ਬਖਸ਼ੀ ਨੇ ਛਾਲ ਮਾਰ ਕੇ ਉਸ ਨੂੰ ਧੌਣੋਂ ਫੜ ਕੇ ਮਰੋੜ ਲਿਆ। ਉਸ ਦੀ ਗਿੱਚੀ ਅਜਿਹੀ ਬਗਲ ਵਿੱਚ ਲਈ ਕਿ ਜੱਗਾ ਤੜਫਦਾ ਰਿਹਾ, ਤੜਫਦਾ ਰਿਹਾ। ਬਖਸ਼ੀ ਦੇ ਹੱਥ ਫੌਲਾਦ ਹੋ ਗਏ। ਮਰੋੜ ਕੇ ਜੱਗੇ ਨੂੰ ਹੇਠਾਂ ਸੁੱਟ ਲਿਆ। ਪਹਿਲੇ ਫੱਟ ਉਸ ਨੂੰ ਚਿੱਤ ਕਰ ਦਿੱਤਾ।
ਸਾਰਾ ਪਿੜ ਨੱਚ ਉੱਠਿਆ। ਬਖਸ਼ੀ ਨੇ ਇਲਾਕੇ ਦੀ ਰੱਖ ਵਿਖਾਈ ਸੀ। ਆਖਦੇ ਨੇ ਉਸ ਤੋਂ ਬਾਅਦ ਜੱਗੇ ਕਾਣੇ ਨੇ ਕਦੇ ਧਾਮੀਆਂ ਦੀ ਛਿੰਝ ਵੱਲ ਮੂੰਹ ਨਹੀਂ ਸੀ ਕੀਤਾ। ਅਜਿਹੀ ਨਮੋਸ਼ੀ ਮੰਨ ਗਿਆ ਸੀ ਕਿ ਘੁਲਣਾ ਹੀ ਛੱਡ ਬੈਠਾ ਸੀ। ਬਖਸ਼ੀ ਦੀ ਉਦੋਂ ਤੋਂ ਹੀ ਪੂਰੇ ਇਲਾਕੇ ਵਿੱਚ ਚੜ੍ਹ ਮੱਚ ਗਈ ਸੀ। ਜਿੱਥੇ ਵੀ ਤਾਕਤ ਦੀ ਲੋੜ ਪੈਂਦੀ ਸੀ, ਉਸ ਨੂੰ ਹੀ ਸੱਦਿਆ ਜਾਂਦਾ ਸੀ। ਉਸ ਬਾਰੇ ਮਸ਼ਹੂਰ ਸੀ, ਜਿਹੜਾ ਉਸ ਦੀ ਬਗਲ ਵਿੱਚ ਆ ਗਿਆ, ਉਹ ਨਹੀਂ ਉਸ ਤੋਂ ਬਚ ਸਕਦਾ। ਕਿਸੇ ਵੀ ਵਹਿੜਕੇ ਦੇ ਨੱਥ ਪਾਉਣੀ ਹੋਵੇ, ਪੂਰੇ ਪਿੰਡ ਦੇ ਕਾਬੂ ਨਾ ਆਉਂਦਾ ਹੋਵੇ, ਲੱਖ ਰੱਸੇ ਪੈੜੇ ਤੁੜਵਾ ਲੈਂਦਾ ਹੋਵੇ, ਬਖਸ਼ੀ ਨੂੰ ਸੱਦ ਲਓ, ਉਹ ਧੌਣੋਂ ਫੜ ਕੇ ਅਜਿਹਾ ਥੱਲੇ ਸੁੱਟਦਾ ਸੀ, ਵਹਿੜਕਾ ਸੀਲ ਗਊ ਬਣ ਕੇ ਨੱਥ ਪਵਾ ਲੈਂਦਾ ਸੀ। ਕੋਈ ਕੰਮ ਉਸ ਦੇ ਅੱਗੇ ਕਦੇ ਰੁਕਿਆ ਨਹੀਂ ਸੀ। ਜ਼ਿੰਮੇਵਾਰੀ ਤਾਂ ਜਿਵੇਂ ਉਸ ਨੂੰ ਗੁੜ੍ਹਤੀ ਵਿੱਚ ਮਿਲੀ ਹੋਵੇ। ਮਸਾਂ ਸੋਲ੍ਹਵੇਂ ਵਿੱਚ ਉਸਨੇ ਪੈਰ ਧਰਿਆ ਸੀ ਕਿ ਮਸ਼ਹੂਰ ਹੋ ਗਿਆ ਸੀ। ਪਿੰਡ ਵਿੱਚ ਅਜਿਹਾ ਹੈਜ਼ਾ ਫੈਲਿਆ ਸੀ ਕਿ ਮਾਂ-ਬਾਪ ਦੋਵੇਂ ਹੀ ਰੱਬ ਨੂੰ ਪਿਆਰੇ ਹੋ ਗਏ ਸਨ। ਉਸ ਉੱਪਰ ਛੋਟੇ ਭਰਾ ਨੂੰ ਪਾਲਣ ਦੀ ਜ਼ਿੰਮੇਵਾਰੀ ਪਾ ਗਏ ਸਨ। ਉਹਨੀਂ ਦਿਨੀਂ ਬਰਸਾਤਾਂ ਦੇ ਦਿਨੀਂ ਪਿੰਡਾਂ ਵਿੱਚ ਆਮ ਹੀ ਹੈਜ਼ਾ ਫੈਲ ਜਾਂਦਾ ਸੀ। ਪਿੰਡ ਦੇ ਖੂਹਾਂ ਵਿੱਚ ਕੂਰੇ ਪੈ ਜਾਂਦੇ ਸਨ। ਪਾਣੀ ਦਾ ਘੁੱਟ ਭਰਨਾ ਵੀ ਔਖਾ ਹੋ ਜਾਂਦਾ ਸੀ। ਚੂਲੀ ਭਰੋ ਤਾਂ ਪਾਣੀ ਵਿੱਚ ਕੂਰੇ ਤਰਦੇ ਨਜ਼ਰ ਆਇਆ ਕਰਦੇ ਸਨ। ਰਾਹ ਖੈੜਿਆਂ ਵਿੱਚ ਪਾਣੀ ਖਲੋਤਾ ਰਹਿੰਦਾ। ਮੱਖੀਆਂ ਮੱਛਰਾਂ ਦੇ ਜ਼ਖੀਰੇ ਪਲ ਜਾਂਦੇ। ਮੱਛਰ ਹੀ ਮੱਛਰ ਹੋ ਜਾਂਦਾ। ਬਿਮਾਰੀਆਂ ਨੇ ਤਾਂ ਪਿੰਡਾਂ ਨੂੰ ਘੇਰਨਾ ਹੀ ਹੁੰਦਾ ਸੀ। ਮਾਂ-ਬਾਪ ਮਰਨ ਤੋਂ ਬਾਅਦ ਬਖਸ਼ੀ ਨੇ ਭਰਾ ਦੀ ਨਹੀਂ, ਪੂਰੇ ਪਿੰਡ ਦੀ ਜ਼ਿੰਮੇਵਾਰੀ ਸਿਰ ਤੇ ਚੁੱਕ ਲਈ ਸੀ। ਬਰਸਾਤਾਂ ਆਉਣ ਤੋਂ ਪਹਿਲਾਂ ਹੀ ਪਿੰਡ ਦੇ ਨੀਵੇਂ ਥਾਂ ਲੋਕਾਂ ਨੂੰ ਲਗਾ ਕੇ ਭਰ ਦਿੰਦਾ ਸੀ। ਕਿਧਰੇ ਪਾਣੀ ਦੇ ਛੱਪੜ ਨਹੀਂ ਸੀ ਬਣਨ ਦਿੰਦਾ। ਖੂਹਾਂ ਵਿੱਚ ਕੂਰੇ ਪੈਂਦੇ ਤਾਂ ਸ਼ਹਿਰੋਂ ਲਾਲ ਦਵਾਈ ਲਿਆ ਕੇ ਖੂਹਾਂ ਵਿੱਚ ਪਾ ਦਿੰਦਾ। ਕੂਰੇ ਮਰ ਜਾਂਦੇ ਤੇ ਉਹ ਸਾਰਾ ਖੂਹ ਦਾ ਪਾਣੀ ਆਪ ਹੀ ਧੂ ਧੂ ਬਾਹਰ ਸੁੱਟ ਦਿੰਦਾ ਸੀ। ਰੀਸੋ ਰੀਸੀ ਪਿੰਡ ਵਾਲੇ ਵੀ ਉਸ ਨਾਲ ਲੱਗ ਜਾਂਦੇ ਸਨ। ਉਸਨੇ ਕਦੇ ਜੱਕੋ ਤੱਕੋ ਨਹੀਂ ਸੀ ਕੀਤੀ। ਵੱਡੇ ਵੱਡੇ ਫੈਸਲੇ ਵੀ ਉਹ ਮਿੰਟਾਂ ਵਿੱਚ ਹੀ ਕਰ ਲੈਂਦਾ ਸੀ। ਦੇਸ਼ ਦੇ ਬਟਵਾਰੇ ਵੇਲੇ ਉਹ ਭਰ ਜਵਾਨ ਸੀ। ਉਹ ਪਿੰਡ ਦੇ ਮੁਸਲਮਾਨਾਂ ਦੀ ਢਾਲ ਬਣ ਗਿਆ ਸੀ। ਉਹਨਾਂ ਨੂੰ ਆਪ ਸਹੀ ਸਲਾਮਤ ਕੈਂਪ ਤੱਕ ਛੱਡ ਕੇ ਆਇਆ ਸੀ। ਉਸ ਨੂੰ ਦੇਖ ਕੇ ਬਾਕੀ ਪਿੰਡ ਵਾਲੇ ਵੀ ਨਾਲ ਚੱਲ ਪਏ ਸਨ। ਉਦੋਂ ਇੱਕ ਅਜੀਬ ਘਟਨਾ ਵਾਪਰੀ ਸੀ। ਬਖਸ਼ੀ ਆਪਣੇ ਖੇਤਾਂ ਨੂੰ ਗਿਆ। ਖੂਹ ਨਾਲ ਦੇ ਕਮਾਦ ਵਿੱਚੋਂ ਉਸ ਨੂੰ ਕੋਈ ਚੀਖ ਸੁਣਾਈ ਦਿੱਤੀ। ਚੀਖ ਕਿਸੇ ਮੁਟਿਆਰ ਦੀ ਸੀ। ਬਖਸ਼ੀ ਉਧਰ ਨੂੰ ਭੱਜਿਆ। ਖੂਹ ਤੋਂ ਟਕੂਆ ਚੁੱਕ ਲਿਆ।
ਉਸਨੇ ਦੂਰੋਂ ਦੇਖਿਆ, ਤਿੰਨ ਚਾਰ ਮਸਟੰਡੇ ਕਿਸੇ ਕੁੜੀ ਨੂੰ ਘੜੀਸੀ ਕਮਾਦ ਵਿੱਚ ਲਿਜਾ ਰਹੇ ਸਨ। ਕੁੜੀ ਚੀਖਾਂ ਮਾਰ ਰਹੀ ਸੀ। ਬਖਸ਼ੀ ਨੇ ਲਲਕਾਰਿਆ, ਕਿਸੇ ਤੁਖਮ ਦੇ ਹੋ ਤਾਂ ਭੱਜੋ ਨਾ ਹੁਣ। ਤੇ ਉਹ ਟਕੂਆ ਹਵਾ ਵਿੱਚ ਲਹਿਰਾ ਕੇ ਉਹਨਾਂ ਵੱਲ ਭੱਜਾ। ਮੁੰਡਿਆਂ ਨੇ ਬਖਸ਼ੀ ਨੂੰ ਦੇਖਿਆ ਤਾਂ ਕੁੜੀ ਨੂੰ ਛੱਡ ਹਵਾ ਹੋ ਗਏ। ਬਖਸ਼ੀ ਕੋਲ ਗਿਆ। ਕੁੜੀ ਗੁੰਮਸੁੰਮ ਹੋਈ ਬੈਠੀ ਸੀ, ਨਾ ਬੋਲੇ ਨਾ ਚੱਲੇ, ਬਸ ਰੋਈ ਜਾਵੇ। ਬਖਸ਼ੀ ਉਸ ਨੂੰ ਦਿਲਬਰੀ ਦੇ ਕੇ ਘਰ ਲੈ ਆਇਆ। ਸੋਚਿਆ ਕੁਝ ਖਵਾ ਪਿਆ ਕੇ ਟਿਕਾਣੇ ਪਹੁੰਚਾ ਆਵੇਗਾ, ਪਰ ਕੁੜੀ ਕਿਤੇ ਜਾਣ ਨੂੰ ਨਾ ਮੰਨੀ। ਕਈ ਦਿਨ ਬੀਤ ਗਏ, ਕੁੜੀ ਉਹਨਾਂ ਦੇ ਘਰ ਹੀ ਰਹੀ। ਇੱਕ ਦਿਨ ਬਖਸ਼ੀ ਨੇ ਫੈਸਲਾਕੁਨ ਇਰਾਦੇ ਨਾਲ ਪੁੱਛਿਆ, ਕੁਝ ਤਾਂ ਦੱਸ, ਕਿੱਥੇ ਜਾਣਾ ਹੈ? ਕਿਤੇ ਨਹੀਂ। ਕਿਉਂ? ਕੁੜੀ ਚੁੱਪ। ਵਿੱਚ ਵਿੱਚ ਬਖਸ਼ੀ ਵੱਲ ਦੇਖ ਲਿਆ ਕਰੇ। ਕੁੜੀ ਦੀ ਤੱਕਣੀ ਅਜੀਬ ਸੀ। ਅਜਿਹੀ ਤੱਕਣੀ ਬਖਸ਼ੀ ਨੇ ਕਦੇ ਤੱਕੀ ਨਹੀਂ ਸੀ। ਕੁੜੀ ਕਾਹਦੀ, ਨਿਰਾ ਨੂਰ ਸੀ। ਕੁਝ ਬੋਲੇਂਗੀ ਨਹੀਂ? ਮੈਂ ਬਸ ਕਿਤੇ ਨਹੀਂ ਜਾਣਾ। ਆਖਰ ਕਿਉਂ? ਕਿੰਨਾ ਕੋਲ ਜਾਵਾਂ? ਉਸ ਮਾਂ-ਬਾਪ ਕੋਲ, ਉਹਨਾਂ ਭਰਾਵਾਂ ਕੋਲ ਜਿਨ੍ਹਾਂ ਦੇ ਸਾਹਮਣੇ ਮੈਨੂੰ ਮਸਟੰਡਿਆਂ ਚੁੱਕ ਲਿਆਂਦਾ ਤੇ ਉਹਨਾਂ ਮੇਰੇ ਬਚਾਅ ਲਈ ਕੁਝ ਨਾ ਕੀਤਾ। ਬਖਸ਼ੀ ਸੋਚੀਂ ਪੈ ਗਿਆ। ਉਦੋਂ ਵੀ ਉੱਠ ਕੇ ਖੇਤਾਂ ਨੂੰ ਤੁਰ ਪਿਆ ਸੀ। ਸੋਚੀਂ ਪੈ ਗਿਆ ਸੀ, ਆਖਰ ਇਸ ਕੁੜੀ ਦਾ ਕਰੇ ਤਾਂ ਕੀ ਕਰੇ? ਜਦ ਉਹ ਘਰ ਪਰਤਿਆ ਸੀ, ਉਸਦੇ ਭਰਾ ਨੇ ਆਖ ਦਿੱਤਾ ਸੀ, ਭਾ, ਜੇ ਤੂੰ ਬੁਰਾ ਨਾ ਮਨਾਵੇਂ, ਮੈਂ ਇਸ ਨਾਲ ਵਿਆਹ ਕਰ ਲਵਾਂ। ਬਖਸ਼ੀ ਨੇ ਹਾਂ ਕਰਨ ਨੂੰ ਮਿੰਟ ਨਾ ਲਾਇਆ। ਆਪਣੇ ਭਰਾ ਲਈ ਉਹ ਕੁਝ ਵੀ ਕਰ ਸਕਦਾ ਸੀ। ਗੁਰਦੁਆਰੇ ਲਿਜਾ ਕੇ ਉਹਨਾਂ ਦੀਆਂ ਲਾਵਾਂ ਪੜ੍ਹਾ ਦਿੱਤੀਆਂ ਸਨ। ਪਿੰਡ ਵਿੱਚ ਕਿਸੇ ਨੇ ਇਤਰਾਜ਼ ਨਹੀਂ ਸੀ ਕੀਤਾ, ਸਗੋਂ ਪੂਰੇ ਪਿੰਡ ਨੇ ਖੁਸ਼ੀਆਂ ਮਨਾਈਆਂ ਸਨ। ਬਖਸ਼ੀ ਦੀ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਸੀ। ਉਹਨਾਂ ਦਾ ਘਰ ਵਸ ਗਿਆ ਸੀ। ਰੋਟੀ ਪੱਕੀ ਪਕਾਈ ਮਿਲਣ ਲੱਗ ਪਈ ਸੀ। ਛੋਟਾ ਭਰਾ ਖੁਸ਼ ਸੀ ਤੇ ਦਿਨਾਂ ਵਿੱਚ ਬਖਸ਼ੀ ਦੋ ਜਵਾਕਾਂ ਦਾ ਤਾਇਆ ਬਣ ਗਿਆ ਸੀ। ਪਰ ਬਖਸ਼ੀ ਦੀ ਇਹ ਖੁਸ਼ੀ ਬਹੁਤੀ ਦੇਰ ਨਾ ਰਹੀ। ਉਸ ਦੇ ਭਰਾ ਨੇ ਹੀ ਉਸ ਨੂੰ ਧੋਖਾ ਦੇ ਦਿੱਤਾ। ਬਸ ਦਿਨੋਂ ਦਿਨ ਲਿੱਸਾ ਹੀ ਹੁੰਦਾ ਚਲੇ ਗਿਆ ਤੇ ਅਖੀਰ ਮੰਜੀ ਫੜ ਕੇ ਰਹਿ ਗਿਆ। ਬਖਸ਼ੀ ਨੇ ਵੈਦਾਂ ਹਕੀਮਾਂ ਕੋਲ ਬਹੁਤ ਭੱਜ ਨੱਸ ਕੀਤੀ, ਪਰ ਭਰਾ ਠੀਕ ਨਾ ਹੋਇਆ।
ਇੱਕ ਦਿਨ ਬਖਸ਼ੀ ਦੀਆਂ ਬਾਹਾਂ ਚੋਂ ਨਿਕਲ ਕੇ ਤੁਰ ਗਿਆ। ਬਖਸ਼ੀ ਦੁਹੱਥੜੀ ਪਿੱਟਿਆ। ਪੁੱਤਾਂ ਵਾਂਗ ਭਰਾ ਪਾਲਿਆ ਪੋਸਿਆ ਸੀ ਤੇ ਉਹ ਉਸ ਨੂੰ ਛੱਡ ਕੇ ਤੁਰ ਗਿਆ ਸੀ। ਜਿਸ ਭਰਾ ਨੂੰ ਉਸਨੇ ਤੱਤੀ ਵਾ ਨਹੀਂ ਸੀ ਲੱਗਣ ਦਿੱਤੀ, ਹੱਥੀਂ ਉਸ ਦਾ ਦਾਹ ਸੰਸਕਾਰ ਕਰਨਾ ਪੈ ਗਿਆ। ਬਖਸ਼ੀ ਟੁੱਟ ਗਿਆ, ਪਰ ਕੁਝ ਹੀ ਦਿਨਾਂ ਵਿੱਚ ਸੰਭਲ ਗਿਆ। ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਣਾ ਸੀ। ਭਰਾ ਦੇ ਟੱਬਰ ਦੀ ਜ਼ਿੰਮੇਵਾਰੀ ਵੀ ਤਾਂ ਚੁੱਕਣੀ ਸੀ। ਨਿੱਕੇ ਜਵਾਕਾਂ ਦਾ ਉਹ ਹੀ ਤਾਂ ਆਸਰਾ ਸੀ। ਦੋਹਾਂ ਭਰਾਵਾਂ ਦਾ ਕੰਮ ਹੁਣ ਬਖਸ਼ੀ ਨੇ ਇਕੱਲੇ ਕਰਨਾ ਸ਼ੁਰੂ ਕਰ ਦਿੱਤਾ। ਭਰਜਾਈ ਨੂੰ ਉਸਨੇ ਆਖ ਦਿੱਤਾ, ਤੂੰ ਘਰ ਸੰਭਾਲ, ਬਾਹਰ ਦਾ ਫਿਕਰ ਨਾ ਕਰੀਂ, ਮੈਂ ਆਪੇ ਜਾਣਾ। ਜ਼ਿੰਦਗੀ ਫਿਰ ਆਪਣੀ ਤੋਰੇ ਤੁਰ ਪਈ ਸੀ। ਦੋ ਸਾਲ ਬੀਤ ਗਏ ਤੇ ਫਿਰ ਅਚਾਨਕ ਬਖਸ਼ੀ ਦੇ ਕੰਨੀਂ ਗੱਲ ਪਈ ਤੇ ਉਸ ਨੂੰ ਧੁਰ ਤੱਕ ਚੀਰਦੀ ਚਲੇ ਗਈ। ਗੱਲ ਹੀ ਨਾਗਵਾਰ ਸੀ। ਉਹ ਅਵਾਕ ਜਿਹਾ ਰਹਿ ਗਿਆ। ਉਸ ਨੂੰ ਕੁਝ ਸੁੱਝੇ ਹੀ ਨਾ। ਉਹ ਕੀ ਕਰੇ, ਕੀ ਨਾ ਕਰੇ। ਉਹ ਭਰਿਆ ਪੀਤਾ ਉੱਠ ਕੇ ਖੇਤਾਂ ਨੂੰ ਚੱਲ ਪਿਆ ਸੀ। ਨਿੰਮੋ ਝੂਣਾ ਜਿਹਾ ਤੁਰਿਆ ਜਾ ਰਿਹਾ ਸੀ। ਵਾਰ-ਵਾਰ ਰੱਬ ਅੱਗੇ ਸਵਾਲ ਕਰ ਰਿਹਾ ਸੀ, ਰੱਬਾ, ਇਹ ਕਿਸ ਨੇਕੀ ਦਾ ਬਦਲਾ ਦਿੱਤਾ ਤੈਂ? ਇਸ ਔਰਤ ਨੇ ਮੇਰੀ ਕੀਤੀ ਦਾ ਮੈਨੂੰ ਇਹ ਬਦਲਾ ਦਿੱਤਾ? ਮੁਹੱਲੇ ਦੀ ਬਜ਼ੁਰਗ ਮਾਈ ਦੀ ਗੱਲ ਵਾਰ-ਵਾਰ ਉਸ ਦੇ ਦਿਮਾਗ ਵਿੱਚ ਬਿਜਲੀ ਵਾਂਗ ਫਿਰ-ਫਿਰ ਜਾਂਦੀ ਸੀ। ਬਖਸ਼ੀ, ਗੱਲ ਦਾ ਬੁਰਾ ਨਾ ਮਨਾਈਂ। ਨੇਰੇ ਸਵੇਰੇ ਮੈਂ ਨਾਮੀ ਦੇ ਕੈਲੇ ਨੂੰ ਤੁਹਾਡੇ ਘਰ ਆਉਂਦਾ ਜਾਂਦਾ ਦੇਖਦੀ ਆਂ। ਤਰ੍ਹਾਂ ਤਰ੍ਹਾਂ ਦੀਆਂ ਸੋਚਾਂ ਸੋਚਦਾ ਬਖਸ਼ੀ ਖੇਤੀਂ ਪੁੱਜ ਗਿਆ। ਖੂਹ ਦੀ ਮੌਣ ਤੇ ਕਿੰਨੀ ਦੇਰ ਬੈਠਾ ਸੋਚਦਾ ਰਿਹਾ। ਪੂਰੀ ਜਵਾਨੀ ਸੰਨਿਆਸ ਵਾਂਗ ਕੱਟ ਦਿੱਤੀ। ਇੱਜ਼ਤ ਤੇ ਆਂਚ ਨਾ ਆਉਣ ਦਿੱਤੀ। ਉਸ ਦਾ ਇਹ ਸਿਲਾ ਮਿਲਿਆ। ਮੈਂ ਪੂਰੇ ਪਿੰਡ ਦੀ ਇੱਜ਼ਤ ਦਾ ਰਾਖਾ ਬਣਿਆ ਰਿਹਾ ਤੇ ਇਹ ਔਰਤ ਮੇਰੇ ਹੀ ਘਰ ਦੀ ਇੱਜ਼ਤ ਪੁੱਟਣ ਤੁਰ ਪਈ। ਰਹੀ ਨਾ ਕੁਜ਼ਾਤ। ਨਿਆਣਿਆਂ ਦਾ ਫਿਕਰ ਨਾ ਹੁੰਦਾ ਤਾਂ ਧੋੜੀ ਲਾਹ ਦਿੰਦਾ, ਪਰ ਹੁਣ ਕਰਾਂ ਤਾਂ ਕੀ ਕਰਾਂ? ਜਿਸ ਬਖਸ਼ੀ ਅੱਗੇ ਰਾਹ ਆਪਣੇ ਆਪ ਪਸਰ ਜਾਂਦੇ ਸਨ, ਅੱਜ ਉਸ ਨੂੰ ਕੋਈ ਰਾਹ ਦਿਖਾਈ ਨਹੀਂ ਸੀ ਦੇ ਰਿਹਾ। ਦੂਜਿਆਂ ਦੀਆਂ ਇੱਜ਼ਤਾਂ ਦੇ ਰਖਵਾਲੇ ਦੇ ਆਪਣੇ ਹੀ ਘਰ ਦੀ ਇੱਜ਼ਤ ਇੰਜ ਰੁਲੇਗੀ? ਸੂਰਜ ਡੁੱਬ ਗਿਆ। ਬਖਸ਼ੀ ਬੈਠਾ ਸੋਚੀਂ ਡੁੱਬਿਆ ਰਿਹਾ।
ਅਖੀਰ ਉੱਠਿਆ, ਆੜ ਚੋਂ ਦੱਬੀ ਸ਼ਰਾਬ ਦੀ ਬੋਤਲ ਕੱਢੀ, ਮੂਲੀ ਪੁੱਟ ਕੇ ਧੋਤੀ, ਬੋਤਲ ਮੂੰਹ ਨੂੰ ਲਾ ਕੇ ਅੱਧੀ ਅੰਦਰ ਸੁੱਟ ਕੇ ਮੂਲੀ ਨੂੰ ਚੱਕ ਮਾਰਿਆ। ਅਗਲੇ ਪਲ ਪੂਰੀ ਬੋਤਲ ਅੰਦਰ ਸੁੱਟ ਲਈ। ਮੂਲੀ ਨੂੰ ਚੱਕ ਮਾਰਿਆ ਤੇ ਪਰਾਂ ਵਗਾਹ ਮਾਰੀ। ਕੜਬਦੇ ਦੰਦੇ ਚੋਂ ਉਹ ਟਕੂਆ ਕੱਢਿਆ। ਬਖਸ਼ੀ ਨੇ ਚੁੱਕਿਆ ਤੇ ਹਵਾ ਵਿੱਚ ਲਹਿਰਾਇਆ। ਤੂੰ ਮੇਰੇ ਖਾਨਦਾਨ ਦੀ ਇੱਜ਼ਤ ਇੰਜ ਨਹੀਂ ਰੋਲ ਸਕਦੀ। ਤੇ ਬਖਸ਼ੀ ਕਾਹਲੇ ਕਦਮੀਂ ਪਿੰਡ ਵੱਲ ਨੂੰ ਤੁਰ ਪਿਆ। ਠੁੱਡ ਮਾਰ ਕੇ ਘਰ ਦਾ ਬੂਹਾ ਖੋਲ੍ਹਿਆ ਤੇ ਨ੍ਹੇਰੀ ਵਾਂਗ ਵਿਹੜੇ ਵਿੱਚ ਆ ਵੜਿਆ। ਨਿਆਣੇ ਵਿਹੜੇ ਵਿੱਚ ਸੁੱਤੇ ਪਏ ਸਨ। ਉਹ ਸਿੱਧਾ ਦਲਾਨ ਵਿੱਚ ਜਾ ਵੜਿਆ। ਭਰਜਾਈ ਨੂੰ ਦੇਖਦਿਆਂ ਹੀ ਕੜਕਿਆ, ਇਹ ਮੈਂ ਕੀ ਸੁਣਦਾ? ਨਾਮੀ ਦਾ ਕੈਲਾ? ਉਹ ਨਾ ਡਰੀ ਨਾ ਘਬਰਾਈ, ਉਸ ਵੱਲ ਦੇਖੀ ਤੇ ਬੋਲੀ, ਤੂੰ ਕੁਝ ਸੁਣਨ ਜੋਗਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ? ਕੀ ਮਤਲਬ? ਬਖਸ਼ੀ ਦਾ ਟਕੂਆ ਨੀਵਾਂ ਹੋ ਗਿਆ। ਤੂੰ ਮੇਰੀ ਗੱਲ ਸੁਣੀ ਕਦ ਹੈ? ਮੇਰਾ ਰਾਖਾ ਬਣ ਕੇ ਬੌੜਿਆ ਸੀ। ਮੈਂ ਤਾਂ ਜਿੰਦ ਹੀ ਤੇਰੇ ਨਾਂ ਲਾਤੀ ਸੀ, ਤੂੰ ਭਰਾ ਦੇ ਲੜ ਲਾਤੀ। ਮੈਂ ਉਹ ਵੀ ਤੇਰਾ ਹੁਕਮ ਸਮਝ ਕੇ ਸਹਿ ਗਈ। ਹੁਣ ਉਹ ਵੀ ਛੱਡ ਕੇ ਤੁਰ ਗਿਆ। ਦੋ ਸਾਲ ਬੀਤ ਗਏ, ਤੈਂ ਦੇਖਿਆ ਕਦੀ ਮੇਰੇ ਵੱਲ? ਤੂੰ ਮੇਰੀ ਸੁਣੀ ਹੀ ਕਦ ਹੈ? ਤੇ ਉਹ ਫੁੱਟ-ਫੁੱਟ ਰੋ ਪਈ। ਬਖਸ਼ੀ ਨੇ ਮੱਥੇ ਤੇ ਉੱਭਰੀਆਂ ਪਸੀਨੇ ਦੀਆਂ ਬੂੰਦਾਂ ਪੂੰਝੀਆਂ। ਟਕੂਆ ਉਸਦੇ ਹੱਥੋਂ ਛੁੱਟ ਕੇ ਡਿੱਗ ਪਿਆ। ਉਹ ਪੱਥਰ ਜਿਹਾ ਬਣਿਆ ਉਸ ਵੱਲ ਦੇਖੀ ਗਿਆ, ਦੇਖੀ ਗਿਆ।